ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਸਵੇਰ ਦਾ ਸਾਝਰੇ ਦਾ ਟਾਈਮ, ਮਾਰਨਿੰਗ ਦਾ ਹੈ ਨਾ। ਬਾਕੀ ਰਾਤ ਅੱਡੇ ਤੇ ਆ ਗਏ ਤੇ ਆਪਣੇ ਤੇ, ਹਨੇਰਾ ਤਾਂ ਹੋ ਗਿਆ ਤਾ। ਚਲੋ ਬਾਈ, ਐਤਕੀ ਤੁਹਾਨੂੰ ਪਤਾ ਹੀ ਹੈ ਨਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਤਾ ਵੀ ਕਣਕ ਐਤਕੀ ਘੱਟੇ ਆ ਨਾ, ਉਹਦੇ ਚੱਕਰ 'ਚ ਭੱਜ ਦੌੜ ਥੋੜ੍ਹੀ ਜ਼ਿਆਦੇ ਆ। ਥੋੜ੍ਹਾ ਜਿਹਾ ਕਦੇ 10-15 ਕਿਲੋਮੀਟਰ ਤੱਕ ਮਾਰ ਕਰਨਾ ਪੈਂਦਾ, ਏਰੀਆ ਜਾਣਾ ਪੈਂਦਾ ਹੈ ਨਾ ਬਾਈ। ਹੁਣ ਜਿੱਥੇ ਅਗਲਾ ਬੁਲਾਉਂਦਾ, ਹੁਣ ਕੱਲ੍ਹ ਆਪਾਂ ਮਨਦੀਪ ਬਾਈ ਦਾ ਏਰੀਆ, ਉਹਦਾ ਹੁਣ ਇੱਧਰ ਸੂਤ ਨਹੀਂ ਆਇਆ, ਕੱਲ੍ਹ ਉਹਦੀ ਮਸ਼ੀਨ ਉੱਧਰ ਫਸ ਗਈ ਹੈ ਨਾ। ਕਹਿੰਦਾ ਵੀ ਜਿੱਕਣਾ ਮਰਜ਼ੀ ਕਰ, ਆਪਣਾ ਪੱਕਾ ਏਰੀਆ, ਆਪਾਂ ਦੋਹਾਂ ਨੇ ਕਹਿੰਦਾ ਬਾਅਦ 'ਚ ਵੀ ਚੱਲਾਂਗੇ। ਮੈਂ ਕਿਹਾ ਚੱਲ ਕੋਈ ਨਹੀਂ, ਮੇਰੇ ਕੋਲ ਤਾਂ ਹੈਗੇ 10-12 ਕੁ ਵਿੱਘੇ। ਮੈਂ ਫਿਰ ਕੱਲ੍ਹ ਮੁੰਡੇ ਨੂੰ ਆਪਣੇ ਵਾਲੇ ਏਜੰਟ ਨੂੰ ਮੈਂ ਕਿਹਾ ਰੋਕ ਯਾਰ ਤੂੰ ਹਨਾ, ਕੱਲ੍ਹ ਨੂੰ ਇਕੱਠੇ ਵੱਢ ਦਾਂਗੇ ਵੀ ਅਸੀਂ ਆਪਣਾ, ਸਾਡਾ ਕੰਮ ਅੜ ਗਿਆ ਮੇਰੇ ਭਾਈ ਦਾ। ਕਹਿੰਦਾ ਕੋਈ ਗੱਲ ਨਹੀਂ ਸਰਦਾਰ ਜੀ, ਜਾਓ। ਬਾਕੀ ਆਪਣੇ ਨਾ ਵੀਰਾਂ ਦੇ ਮੈਨੂੰ ਫੋਨ ਹੋਈ ਜਾਂਦੇ ਆ ਬਹੁਤ, ਕੱਲ੍ਹ ਪਰਸੋਂ ਦੇ ਫੋਨ ਬਹੁਤ ਆਉਂਦੇ ਆ ਵੀ ਬਾਈ ਜੀ ਕੀ ਪੋਜੀਸ਼ਨ ਆ ਕੰਮ ਦੀ ਇੱਧਰ ਸੋਮਨਾਥ ਕੰਨੀ ਆ ਨਾ, ਵਿਹਲਾ ਏਰੀਆ ਖਤਮ ਹੋ ਗਿਆ ਨਾ, ਲਾਗੇ ਹੀ ਲੱਗ ਗਿਆ। ਬਾਈ ਮੈਂ ਤਾਂ ਇੱਕ ਰਾਏ ਦਊਂਗਾ ਵੀਰੇ, ਇੱਥੇ ਤੋਂ ਹੁਣ ਅਸੀਂ ਵੀ, ਸਾਡੇ ਕੋਲ ਅਸੀਂ ਵੀਰੇ 5, 7, 10 ਦਿਨ ਲਾਵਾਂਗੇ, 10 ਮਾਰਚ ਤੱਕ ਲਾਵਾਂਗੇ, ਵੱਧ ਤੋਂ ਵੱਧ ਦੇਖਾਂਗੇ ਨਾ, ਜਿੰਨਾ ਕੁ ਹੋ ਗਿਆ ਹੋ ਗਿਆ। ਬਾਕੀ ਇੱਧਰ ਨੂੰ ਵੜਾਂਗੇ ਬਾਈ ਜਾ ਕੇ ਸੁਰਿੰਦਰ ਨਗਰ ਕਨੀ ਨੂੰ, ਉੱਧਰ ਨੂੰ ਏਰੀਆ ਬਹੁਤ ਦੱਸਦੇ ਆ। ਕੱਲ੍ਹ ਮੈਨੂੰ ਫੋਨ ਆਇਆ ਤਾ ਇੱਕ ਲੋਕਲ ਦੇ ਵੀਰ ਦਾ, ਕਹਿੰਦਾ ਵੀ ਬਹੁਤ ਕੰਮ ਆ ਸਰਦਾਰ, ਆ ਕੇ ਦੇਖ ਕੇ ਜਾਓ, ਮੇਰੇ ਸੇ ਬਾਤ ਕਰੋ, ਮੇਰੇ ਪਾਸ ਗੱਡੀ ਲਿਆਣਾ, ਮੈਂ ਤੁਹਾਰਾ ਕੰਮ ਕਰਾ ਦੂੰਗਾ। ਮੈਂ ਦੇਖ ਕੇ ਆਉਣਾ ਜਾ ਕੇ ਜੇ ਮੈਂ ਇੱਧਰ ਥੋੜ੍ਹਾ ਜਿਹਾ ਬਸ ਆਹ 2-4 ਦਿਨ ਦੀ ਝੱਟ ਜਿਹੀ ਜਿਹੜੀ ਲਾ ਲਈਏ, ਉਹਦੇ ਬਾਅਦ ਫਿਰ ਆਪਾਂ ਉੱਧਰ ਹੀ ਚੱਲ ਜਾਣਾ। ਐਤਕੀ ਦੇਖਦੇ ਹਾਂ ਕੋਟੇ ਏਸੀ ਵਾਲੀ ਮਸ਼ੀਨ ਭੇਜਦੇ ਹਾਂ। ਇੱਧਰ ਗੁਜਰਾਤ 'ਚ ਹੁਣ ਆਏ ਹੋਏ ਆ ਨਾ ਬਾਈ, ਉਰੇ ਕਾਹਨੂੰ ਛੱਡ ਕੇ ਜਾਣਾ ਕੰਮ ਕੋਈ ਲੱਗ ਗਈ, ਉੱਧਰ ਲੈ ਕੇ ਜਾਂਦੇ ਆ ਮਸ਼ੀਨ। ਬਾਕੀ ਇੱਧਰ ਦਾ ਵੀਰੇ ਐਂ ਤੁਹਾਨੂੰ ਦਿਖਾਉਣੇ ਹੀ ਆ ਨਾ ਕਿੰਨੇ ਖੇਤ ਖਾਲੀ ਪਏ ਆ। ਬਾਕੀ ਆਲੇ ਦੁਆਲੇ ਦਾ ਆਪਾਂ ਨੂੰ ਪਤਾ ਨਹੀਂ, ਜਿੱਥੇ ਕੁ ਤੱਕ ਅਸੀਂ ਜਾਂਦੇ ਆ, ਸਾਡੇ ਹਿਸਾਬ 'ਚ ਤਾਂ ਬਸ ਉਰੇ ਵੀ 10 ਮਾਰਚ ਤੱਕ ਕੰਮ ਆ ਜਿਹੜਾ ਨੇੜੇ ਲੱਗ ਜੂਗਾ। ਕਿਸੇ ਦੀ ਆਪਾਂ ਕਹਿ ਨਹੀਂ ਸਕਦੇ ਹਨਾ ਵੀ ਊਈਂ ਮੈਂ ਦੇਖੇ ਦੇ ਬਿਨਾਂ ਹੀ ਕਹੀ ਜਾਵਾਂ। ਬਾਕੀ ਕੱਲ੍ਹ ਉੱਧਰ ਵੱਢੇ ਆਏ ਤੇ 35-40 ਵਿੱਘੇ ਵਧੀਆ। ਉੱਧਰ ਡੈਮ ਵਾਲਾ ਏਰੀਆ ਨਾ, ਡੈਮ ਦੇਖੋ ਕਿੱਡਾ ਹੈ ਬਾਈ, ਪਾਣੀ ਓ ਪਾਣੀ ਫਿਰਦਾ ਹੈ। ਉਹੀ ਕਣਕਾਂ ਨੂੰ ਪਾਣੀ ਲੱਗੀ ਜਾਂਦਾ, ਤਾਂ ਕਰਕੇ ਫਸਲਾਂ ਜਿਹੜੀਆਂ ਉੱਥੇ ਆ ਨਾ ਇੱਕ ਬਰਾਬਰ ਆ। ਵੀ ਜਿਵੇਂ ਹੁਣ ਤੁਸੀਂ ਦੇਖਦੇ ਆ ਹਰੀਆਂ ਬੱਲੀਆਂ ਜਿਹੀਆਂ, ਉਹ ਨਹੀਂ ਹੈਗੀਆਂ ਉਹਦੇ ਵਿੱਚ, ਜਮਾਂ ਹੀ ਕਮਾਲ ਵੀ ਮਸ਼ੀਨ ਹੈ, ਟੌਪ ਦਾ ਕੱਢਦੀ ਆ। ਬਾਕੀ ਕਰਦੇ ਆ ਤਿਆਰੀਆਂ ਜਾਣ ਦੀਆਂ ਸਾਝਰੇ। ਏਜੰਟ ਜਾਂਦਾ ਆਪਣਾ ਟਰੈਕਟਰ ਲਈ। ਲੱਗੇ ਹੋਏ ਭਜਨ ਬਾਈ ਹੋਣੀ ਰੋਟੀ ਰੂਟੀ ਲਾਹੁਣ, ਰੋਟੀ ਲਾਹ ਕੇ ਸਾਝਰੇ ਬਈ ਖਾ ਜੀਦੀਆਂ ਦੋ ਦੋ ਹਨਾ। ਤੇ ਪਤੰਦਰ ਆਏ ਜਾਂ ਰੋਟੀਆਂ ਵੀ ਨਹੀਂ ਖਾਂਦੇ ਹੈਗੇ, ਇਹਨੂੰ ਕਹਿੰਦੇ ਗਰਮੀ ਨਾ ਨਾ ਪਵਾ ਲਿਓ। ਪਰਸੋਂ ਬਾਈ ਚੌਥੇ ਸਵੇਰੇ ਕੁਛ ਨਹੀਂ ਖਾ ਕੇ ਆ ਕੇ ਖਾ ਲੈਣੀ 7-8 ਵਿੱਘੇ ਹੀ ਆ। ਗਾਹਾਂ ਮਿਲ ਗਿਆ ਕੰਮ ਜ਼ਿਆਦੇ, ਵੱਢੀ ਗਏ, ਵੱਢੀ ਗਏ, ਵੱਢੀ। ਮੈਂ ਕਿਹਾ ਤੁਸੀਂ ਰੋਟੀ ਖਾ ਲਓ, ਚੱਲ ਰੋਟੀ ਬਣੀ ਪਈ ਆ। ਆਖੇ ਭੁੱਖ ਨਹੀਂ ਹੈਗੀ। ਲੈ ਦੱਸੋ ਬਾਈ, ਮਾਮੂਲੀ ਵੀ ਚੀਜ਼ ਆ ਬਸ। ਬਾਈ ਭੁੱਖ ਨਹੀਂ ਹੈਗੀ, ਰੋਟੀ ਦਾ ਤਾਂ ਨਾਂ ਤੇ। ਹੁਣ ਮੈਂ ਕਿਹਾ ਵੀ ਸਾਝਰੇ ਪਕਾ ਕੇ ਨਾ ਆਪਣੀਆਂ ਦੋ ਦੋ ਖਾ ਜਾਓ, ਦਿਨ 'ਚ ਤੁਹਾਨੂੰ ਭੁੱਖ ਲੱਗਦੀ ਹੈ ਨਾ। ਮੈਂ ਰਸਤਾ ਰੁਸਤਾ ਦੇਖਦਾ ਦਿਖਾਉਂਦਾ ਜਾਂ ਆਪਣੇ ਬਣਾ ਕੇ ਲੈ ਜਾਇਆ ਕਰੂੰਗਾ। ਅੱਗੇ ਵੀ ਤਾਂ ਬਾਈ ਬਣਾਉਂਦੇ ਹੀ ਆ ਰੋਟੀਆਂ ਨਾ, ਆਪਾਂ ਕਿਹੜਾ ਹੁਣ ਕੋਈ ਉਹ ਆ। ਅੱਗੇ ਪਿਛਲੇ ਸੀਜ਼ਨ ਬਾਈ ਤਿੰਨ ਜਣੇ ਦੇ ਆ ਨਾ, ਤਾਂ ਵੀ ਰੋਟੀ ਪਾਣੀ ਸਾਰਾ ਫਿਰ ਮੇਰੇ ਹੱਥ 'ਚ ਤੀ ਕਮਾਨ।
ਚਲੋ, ਬਾਕੀ ਮਹਾਰਾਜ ਦੀ ਕਿਰਪਾ ਚਾਹੀਦੀ ਆ, ਇਹ ਤਾਂ ਚੱਲਦਾ ਹੀ ਰਹਿਣਾ ਕੰਮਕਾਰ, ਚੱਲੀ ਜਾਵੇ ਰੇਕ ਬਾਈ ਦਾ ਆਪਣੇ ਦਾ ਇੱਕਣੇ ਹਨਾ। ਚਲੋ, ਦਿਖਾਉਣਾ ਹੁਣ ਤੁਹਾਨੂੰ ਭਜਨ ਬਾਈ ਉਹਨਾਂ ਦਾ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ। ਵਧੀਆ ਰਾਣੀ ਆਉਂਦੀ ਨੂੰ ਐ ਸਾਫ ਸਫਾਈਆ ਕਰਕੇ ਐਨ ਟਿਜਨ ਵਿਜਨ ਕਰਕੇ ਖੜੀ ਕਰ ਦਿੰਦੇ ਆ ਹਨਾ। ਹਜੇ 7:30 ਦਾ ਟਾਈਮ ਹੋਇਆ ਸਵੇਰ ਦਾ। ਹੁਣ ਤਾਂ ਬਾਈ ਮਹਾਰਾਜ ਦੀ ਕਿਰਪਾ ਗਾ, ਗੁਰੂ ਰਾਮਦਾਸ ਦੀ ਕਿਰਪਾ ਨਾਲ ਧੁੱਪ ਵੀ ਨਿਕਲਣ ਲੱਗ ਗਈ। ਹੁਣ ਤਾਂ ਵਧੀਆ ਮੌਸਮ, ਜਾਣੀ ਠੰਡ ਜੀ ਨਹੀਂ ਲੱਗੀ ਹੁਣ ਉਨੀ। ਆ ਦੇਖੋ, ਅੱਧੀਆਂ ਬਾਹਾਂ ਪਾਈ ਫਿਰਦੇ ਆ, ਉਹ ਠੰਡ ਜੀ ਹੁਣ ਯਾਨੀ ਖਤਮ ਜੀ ਹੁੰਦੀ ਜਾਂਦੀ ਆ। ਬਾਕੀ ਖੜੀ ਆਪਣੀ ਰਾਣੀ ਤਿਆਰ ਆ, ਬਸ ਹੁਣ ਬੰਦੇ ਰੈਡੀ ਹੁੰਦੇ ਆ, ਪ੍ਰਸ਼ਾਦਾ ਪਾਣੀ ਛਕ ਕੇ ਦਿਖਾਉਂਦੇ ਆ ਤੁਹਾਨੂੰ ਫਿਰ ਭਜਨ ਬਾਈ ਹੋਣੀ, ਪੁੱਛਦੇ ਆ ਵੀ ਰੋਟੀ ਕਾਹਦੇ ਨਹੀਂ ਖਾਂਦੇ ਪਤੰਦਰ ਇਹ। ਪਰ ਸਾਜਰੇ ਰੋਟੀ ਲਾਹ ਕੇ ਦੋ ਦੋ ਰੋਟੀਆਂ ਖਾ ਕੇ ਇੱਧਰ ਗਿਆਨੀ, <coughs> ਮਾਂ ਜੀ ਕੌਣ ਯਾਦ ਕਰਦਾ ਗਿਆਨੀ? ਗਿਆਨੀ ਆ ਕੇ ਕਰੀ ਜਾਂਦਾ?
ਉਹ ਲੋਅਰ ਪਾਟ ਗਿਆ।
ਹੈਂ?
ਲੋਅਰ ਪਾਟ ਗਿਆ।
ਬਾਈ ਸਹੀ ਗੱਲ ਆ, ਬਾਹਰ ਆ ਕੇ ਪਤਾ ਲੱਗਦਾ ਨਾ, ਜਾਂ ਕਹਿੰਦੇ ਘਰਾਂ ਪਰ ਉਹ ਮਾਰਦਾ, ਸੂੰਦੀ ਆ ਪੈਂਟ ਲੋਅਰ ਸੂੰਦੀ ਮੇਰੀ, ਹੈ ਨਾ? ਇੱਥੇ ਆ ਕੇ ਸੂਈ ਵਿੱਚ ਨੂੰ ਲੰਘਾਉਣੀ ਕਿ ਹੱਥਾਂ 'ਚ ਵੱਜੀ ਜਾਂਦੀ ਹੈ ਕਈ ਵਾਰੀ।
ਇਹਦਾ ਪੁੱਠੀ ਕਰਾਤੀ ਇਹਨੇ, ਸਿੱਧੇ ਹੀ ਲੱਗਿਆ ਤਾਂ ਸੀ ਦੂਏ ਪਾਸੇ।
ਅੰਦਰ ਤਾਂ ਸੂਈ ਦੀ ਆ ਕਦੇ ਵੀ ਪੁੱਠੀ। ਤੇ ਲੱਗੇ ਆ ਮੌਲੀ ਰੋਟੀਆਂ ਪਕਾਉਣ। ਮੌਲੀ, ਪ੍ਰੈਕਟਿਸ ਚੰਗੀ ਹੈ ਤੇਰੀ ਰੋਟੀਆਂ ਦੀ, ਹੈ ਨਾ?
ਹਾਂਜੀ ਜੀ। ਬਸ ਇਹ ਕਰਨਾ ਪੈਂਦਾ।
ਨਹੀਂ, ਗੱਲ ਤਾਂ ਸਹੀ, ਮਿਹਨਤ ਕਰਕੇ ਵੀ ਕੋਈ ਵੀ ਕੰਮ ਆ, ਮਿਹਨਤ ਨਾਲੇ ਬੰਦਾ ਉਹ ਹੁੰਦਾ। ਮੈਂ ਰੋਟੀ ਗੋਲ ਪੋਰ ਭਜਨ, ਮੈਂ ਸਰਾ ਕਰਾ ਦਿੰਦਾ ਰੋਟੀ ਦਾ ਤਾਂ ਨਾ। ਤੇ ਪਹਿਲਾਂ ਤਾਂ ਐਂ ਦੱਸੋ ਮੈਨੂੰ, ਦਿਨ ਚ ਮੌਲੀ ਇੱਧਰ ਰੋਟੀ ਕਾਹਦੇ ਨਹੀਂ ਖਾਂਦੇ ਬਾਈ ਤੁਸੀਂ?
ਭੁੱਖ ਨਹੀਂ ਲੱਗਦੀ ਬਾਈ।
ਹੈਂ?
ਭੁੱਖ ਨਹੀਂ ਲੱਗਦੀ।
ਕਿਤੇ ਜੇ ਪਤੰਦਰਾ ਗਰਮੀ ਪੈ ਗਈ ਨਾ ਅੰਦਰ।
ਗਰਮੀ ਕਿਵੇਂ ਪੈ ਜੂਗੀ? ਗਰਮੀ ਕੱਢ ਦੇਂਗੇ।
ਗਰਮੀ ਪੈ ਜਾਣੀ ਯਾਰ, ਮੇਰੀ ਗੱਲ ਸੁਣ, ਰੋਟੀ ਨਹੀਂ ਖਾਣੀ।
ਆਹ ਗੱਲ ਵਾਸਤੇ ਹੁਣ ਸਵੇਰੇ ਸਵੇਰੇ।
ਦੋ ਦੋ ਨਾਲੇ ਬਸ ਸਾਰੀ ਦਿਹਾੜੀ।
ਦੋ ਮਿਲ ਜਾਣ, ਤਿੰਨ ਮਿਲ ਜਾਣ, ਮਿਲ ਚਾਹੇ ਇੱਕ ਜਾਵੇ।
ਭਜਨ, ਇਹ ਸਭ ਦਾ ਹੀ ਮੈਨੂੰ ਪਤੰਦਰ ਹੀ ਲੱਗਦਾ। ਭਜਨ, ਤੇਰਾ ਸਰ ਜਾਂਦਾ ਦੋ ਗੱਲ ਫਿਰ ਓਏ।
ਭਾਈ ਸਾਰਨਾ ਪੈਂਦਾ।
ਇਹ ਹੋਰੇ ਆਈਟਮਾਂ ਮੌਕਾ ਦਾ, ਕਿਸੇ ਦੇ ਬਦਾਮ ਤੋੜ ਲਏ, ਕਿਸੇ ਦੇ ਕੋ ਤੋੜ ਲਏ, ਕਿਸੇ ਦਾ ਕੋਪਾ ਨਾਰੀਅਲ ਪਰ ਤੋੜ ਲਿਆ, ਹੈਂ।
ਕੱਲ ਮੂੰਗਫਲੀ ਖਾਈ ਗਿਆ।
ਕੱਲ ਉੱਥੇ ਮੂੰਗਫਲੀ ਜੇ ਭਰ ਲਈ।
ਭਰ ਲਈ ਗੱਲ, ਮੈਂ ਮੂੰਗਫਲੀ ਮੋਟਾ ਤਾਂ।
ਰੋਟੀਆਂ ਤਾਂ ਬਾਈ ਸਵੇਰੇ ਸਵੇਰੇ ਖਾ ਹੋ ਜਾਂਦੀਆਂ ਦੋ ਤਿੰਨ ਰੋਟੀਆਂ, ਬਾ ਉਹੀ ਆਸਰਾ ਲੱਗ ਜਾਂਦਾ ਢਿੱਡ ਨੂੰ ਕਹਿੰਦੇ। ਯਾਨੀ ਤੂੰ ਵੀ ਤੇ ਤੇਰੇ ਨਾ ਭੁੱਖ ਹੋ ਪੈਂਦੀ ਦਿਨ ਚ?
ਨਹੀਂ, ਨਹੀਂ।
ਭੁੱਖ ਤਾਂ ਲਾ ਦੱਸ ਦਿਆ ਕਰੀਂ, ਤੇ ਉਹੀ ਨਾ ਜੱਗੀ ਜਾਈਂ, ਕਿਤੇ ਕਹੇਂ ਵੀ ਇਹ ਨਹੀਂ ਖਾਂਦੇ, ਮੈਂ ਕਿਵੇਂ ਕਹਾਂ।
ਉਹਦਾ ਪੈਂਦੀ ਨਹੀਂ, ਤਾਕਾ ਨਹੀਂ ਪੈਂਦਾ ਹੈਗਾ।
ਖਾਣਾ ਪਾਣੀ ਤਾਂ ਬਾਈ ਹੈਗਾ ਹੀ ਆ, ਚਾਹੇ ਬੇਕੁਛ ਨਹੀਂ ਆ, ਕਈ ਤਾਂ ਰੋਟੀ ਤਾਂ ਖਾਣੀ, ਇਹਦੇ ਕਰਕੇ ਤਾਂ ਫਿਰਦੇ ਆ, ਕਿ ਨਹੀਂ?
ਹਾਂਜੀ, ਹਾਂਜੀ।
ਕੋਈ ਨਹੀਂ, ਵਿੱਚ ਨੂੰ ਜੇ ਨੇੜੇ ਹੋਏ ਲਾਗ ਲਾਉਣਾ ਬਣਾ ਦੇਂਗੇ ਦੋ ਰੋਟੀਆਂ।
ਉਹ ਨਹੀਂ, ਹੁਣ ਜੋ ਦੂਰ ਗਏ।
ਨਾ ਨਾ, ਕੋਈ ਫੇਰ ਕਿਆ ਰੋਜ਼ ਢਾਬੇ ਬਦਲਿਆ ਆਂਦਾ ਤਾਂ ਕਿਆ ਤਾਂ ਜਾਂ ਤੁਸੀਂ ਕੰਮ ਕਰਨ ਉੱਥੇ 200 ਦੀ ਰੋਟੀ ਹੋਣੀ, 300 ਦੀ। ਪਰ ਤੁਹਾਨੂੰ ਖਿਲਾ ਤਾਂ ਦਿੱਤੇ, ਕਿਆ ਤੇ ਉਹ ਭਜਨ?
ਉਹ ਟੋਸਟ ਜਿਹਾ।
ਕੀ ਦੀ ਉਹ ਬੀਬੀ ਲਿਖੇ ਜੇ?
ਕਿਆ ਤਾ? ਕਿਆ ਤਾ ਮੌਲੀ? ਉਹ ਗਿਆਨੀ?
ਉਹ ਟੋਸਾ ਕਹਿੰਦੇ ਉਹਨੂੰ, ਟੋਸਾ।
ਟੋਸਟ ਨਹੀਂ, ਪੇਸਟ ਹੀ ਹੁੰਦੀ, ਪੇਟੀ ਹੁੰਦੀ ਆ, ਉਹ ਪੇਟੀ ਖਿਲਾਈ ਦੀ ਗੱਲ ਇਹਨਾਂ ਨੂੰ।
ਉਹ ਕਹਿੰਦਾ, ਮਨਦੀਪ ਕਹਿੰਦਾ ਮੈਨੂੰ ਭੁੱਖਾ ਮਾਰਤਾ। ਮੈਂ ਕਿਹਾ ਭੈਣ, ਅਸੀਂ ਕਿਹਾ ਤੈਨੂੰ ਖਿਲਾਇਆ ਤਾਂ ਹੈ। ਉਹਦਾ ਪਾਪੜ ਜਿਹਾ ਸੀ, ਮੈਂ ਕਿਹਾ ਪਾਪੜ ਦਾ, ਅਸੀਂ ਵੀ ਉਹੀ ਖਾਧਾ।
ਸਹੀ ਹੈ ਗੱਲ। ਉਹ ਨਹੀਂ, ਉਹ ਵਿਚਾਰਾ ਫਿਰਿਆ ਵੀ ਆਪਣੇ ਨਾਲ ਕੱਲ੍ਹ, ਸਾਰੀ ਦਿਹਾੜੀ ਆਪਣੇ ਨਾਲ ਹੀ ਰਿਹਾ, ਮਸ਼ੀਨ ਕੋਲ ਨਹੀਂ ਗਿਆ ਯਾਰ ਆਪਣੀ ਕੋਲ ਉਹ, ਹੈ ਨਾ। ਉਹਨੂੰ, ਹਾਂ, ਨਾਲੇ ਖਰਾਬ ਹੋ ਗਈ ਤੀ ਮਸ਼ੀਨ ਦੀ, ਐਲੀਵੇਟਰ ਦਾ ਹੈੱਡ ਰੂਡ ਟੁੱਟ ਗਿਆ ਤਾ ਭਾਜਨ, ਫੇਰ ਵੀ ਉਹ ਵਿਚਾਰਾ ਗਿਆ ਨਹੀਂ ਹੈਗਾ। ਇਹ ਉਹਦੀ ਸਿਫਤ ਕਰਦੇ ਆ ਆਪਾਂ। ਹਾਂ, ਕਹਿੰਦਾ ਬਾਈ ਤੇਰੀ ਮਸ਼ੀਨ ਮੇਰੇ ਏਰੀਏ ਚ ਆਈ ਆ ਨਾ, ਤੈਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਬਾਈ। ਮਨਦੀਪ ਇਹੋ ਜਿਹਾ ਬੰਦਾ ਹੈ। ਹਾਂ, ਆਪਣੇ ਕੋਲੇ ਰਿਹਾ ਭਾਵੇਂ ਸਾਰੀ ਦਿਹਾੜੀ। ਰੋਟੀ ਅਸੀਂ ਵੀ ਨਹੀਂ ਬਾਈ ਕੱਲ੍ਹ ਤੁਹਾਨੂੰ ਦੱਸਿਆ ਸਾਰੀ ਦਿਹਾੜੀ ਖਾਧੀ, ਨਾ ਖਾਧੀ ਆ ਉਹਨੇ ਪਤੰਦਰ ਨੇ, ਐ ਪਿੱਠ ਸੁਣਦੀ ਆ ਉਹਦੀ, ਹੈ ਕਿ ਨਹੀਂ? ਉਹਨੇ ਇੱਕ ਵਾਰੀ ਨਹੀਂ ਮੈਨੂੰ ਕਿਹਾ, ਕਹਿੰਦਾ ਵੀ ਰੋਟੀ ਦੀ ਭੁੱਖ ਲੱਗੀ ਆ। ਬਾਅਦ ਚ ਆਉਣ ਲੱਗੇ ਨੂੰ ਜੇ ਆਪਾਂ ਆਏ ਆ ਉਹਨੂੰ ਯਾਰ ਕਿਹਾ, ਕਹਿੰਦਾ ਰੋਟੀ ਖਾਧੀ ਉਹਨੇ ਆਪਾਂ ਨੇ ਅੱਜ। ਮੈਂ ਕਿਹਾ ਰੋਟੀ ਵੀ ਹੁਣ ਤੂੰ ਦੱਸਦਾ ਤਾਂ ਸਹੀ, ਠੀਕ ਨਹੀਂ ਗੱਲ? ਵੀ ਤੈਨੂੰ ਪਾਪਾ ਖਾ ਲੈਂਦੇ ਉੱਥੇ ਗਿਆ ਤਾਂ।
ਜਿੱਥੇ ਹੋਰ ਇੰਨੇ ਖਰਚੇ।
ਨਹੀਂ, ਏਰੀਆ ਵਧੀਆ ਤਾਂ ਉੱਧਰ ਨੂੰ ਨਾ, ਕਹਿੰਦੇ ਹਾਂ, ਭਾਜਨ ਖੁੱਲ੍ਹਾ ਡੁੱਲ੍ਹਾ ਏਰੀਆ, ਨਜ਼ਾਰਾ ਆ ਗਿਆ ਗੱਲ ਉੱਧਰ ਦਾ ਨਾ।
ਵਧੀਆ, ਵਧੀਆ।
ਬਹੁਤ ਲੋਟ ਏਰੀਆ ਬਾਈ ਉਹ।
ਲਾਉਨੇ ਉੱਧਰ, ਇੱਧਰ ਲਾਓ 10 ਕੁ ਦਿਨ ਇੱਥੇ ਤਾਂ ਹੁਣ ਮੈਨੂੰ ਭਾਂਡੇ ਜਿਹੇ ਖੜਕੇ ਹੀ ਲੱਗਦੇ ਆ।
ਬਾਈ, ਉਹਨੂੰ ਮੈਂ ਮੁੰਡੇ ਨੂੰ ਪੁੱਛਿਆ ਸੀਗਾ। ਹਾਂ। ਜਿਹੜਾ ਏਜੰਟ ਸੀਗਾ। ਹਾਂ। ਮੈਂ ਕਿਹਾ ਤੇਰੇ ਕੋਲ ਕਿੰਨੀਆਂ ਮਸ਼ੀਨਾਂ ਆ? ਹਾਂ। ਕਹਿੰਦਾ ਤੁਹਾਡੀ ਆ ਇੱਕ, ਇੱਕ ਇਹਦੀ ਮਨਦੀਪ ਵਾਲੀ ਹੋ ਗਈ, ਬਸ ਦੋ ਹੀ ਕਹਿੰਦਾ ਫੜੀ ਦੀਆਂ ਸੀ।
ਨਾ ਨਾ, ਉਹਦਾ ਏਜੰਟ ਨਹੀਂ ਹੈਗਾ, ਉਹਦਾ ਭਾਈ ਆ ਇਹਦਾ। ਇਹਦੇ ਏਜੰਟ ਜੁੰਟੀ ਵਾਲਾ ਕੰਮ ਨਹੀਂ ਹੈਗਾ ਉਹਦੇ ਕੋਲ। ਹਾਂ, ਉਹ ਤਾਂ ਇਹਦੇ ਭਰਾ ਹੀ ਮੰਨਦਾ ਆਪਣਾ ਬਰਾਬਰ ਦਾ, ਵੀ ਤੂੰ ਮੇਰਾ ਭਾਈ ਆ।
ਅੱਛਾ ਜੀ।
ਹਾਂ।
ਇਹ ਉਹਦਾ ਮੁੰਡਾ ਆ ਦੂਏ ਦਾ ਨਾ।
ਹੈਂ?
ਇਹ ਉਹ ਕੀ ਨਾਂ ਆ ਉਹਦਾ? ਉਹਦਾ ਮੁੰਡਾ ਹੀ ਆ।
ਬੁੱਢੇ ਦਾ, ਹਾਂ, ਉਹਦਾ ਮੁੰਡਾ ਹੈ ਇਹ। ਪਿਛਲੇ ਸਾਲ ਇਹਦੇ ਕੋਲ ਚੱਲਦੀ ਰਹੀ ਆ ਮਸ਼ੀਨ ਜ਼ਿਆਦਾ ਇਹਦੀ।
ਅੱਛਾ ਜੀ।
ਜਨ ਬਾਈ, ਇੱਕ ਚੀਜ਼ ਮੈਂ ਹੋਰ ਦੇਖੀ ਆ।
ਹਾਂਜੀ ਬਾਈ।
ਇੱਕ ਮੈਂ ਕਿਤੇ ਵੀਡੀਓ ਦੇਖੀ, ਕਹਿੰਦੇ ਜੇ ਗੈਸ ਪਰ ਰੋਟੀਆਂ ਸੇਕ ਕੇ ਖਾਂਦੇ ਆ ਤਾਂ ਕੈਂਸਰ ਦਾ ਕਹਿੰਦੇ ਉਹ ਆ, ਇਹ ਸੱਚੀ ਗੱਲ ਆ ਬਾਈ?
ਬਾਈ, ਕੋਈ ਨਹੀਂ ਹੈ, ਕੈਂਸਰ ਕੂੰਸਰ ਕੁਛ ਨਹੀਂ ਹੁੰਦਾ ਹੈਗਾ। ਨਹੀਂ, ਨਹੀਂ।
ਯਾਰ ਨਹੀਂ, ਸੱਚੀ ਗੱਲ ਤਾਂ।
ਇਹ ਵਹਿਮ ਆ, ਕਿੰਨਾ ਮੁਲਕ ਆ, ਸਾਰੇ ਗੈਸ ਰੋਟੀ ਰੜ ਕੇ ਖਾਂਦੇ ਪਏ।
ਉਹ ਤਾਂ ਗੱਲ ਮੈਂ ਮੰਨਦਾ।
ਹੁਣ ਮੈਂ ਤੈਨੂੰ ਗੈਸ ਵਾਲੀ ਗੱਲ ਦੱਸਦਾ।
ਹਾਂ।
ਮੈਂ ਉਦੋਂ ਬੱਸ ਤੇ ਸੀਗਾ। ਮਹਿਤਪੁਰ ਨਾ ਉਹ ਮੁੰਡਾ ਆਇਆ, ਕਹਿੰਦਾ ਯਾਰ ਮੇਰੀ ਮੰਮੀ ਬਿਮਾਰ ਰਹਿੰਦੀ ਬਹੁਤ ਜ਼ਿਆਦਾ, ਭਈ ਠੀਕ ਨਹੀਂ ਹੁੰਦੀ, ਦਵਾਈਆਂ ਵੀ ਬਹੁਤ ਲਈਆਂ। ਉਹ ਕਹਿੰਦਾ ਭਈ ਕਿੱਦਾਂ ਤੁਸੀਂ ਘਰ ਅੱਗ ਬਾਲਦੇ, ਚੁੱਲ੍ਹਾ ਬਾਲਦੇ ਆ? ਉਹ ਕਹਿੰਦਾ ਨਹੀਂ, ਗੈਸ ਤੇ ਕਰਦੇ ਸਾਰਾ ਕੁਝ। ਉਹ ਕਹਿੰਦਾ ਜੇ ਨਾ ਮੇਰੀ ਇੱਕ ਗੱਲ ਮੰਨ, ਘਰ ਤੂੰ ਇੱਕ ਮਹੀਨਾ ਲਗਾਤਾਰ ਚੁੱਲ੍ਹਾ ਬਾਲ। ਤੇ ਜਿਹੜੇ ਭਾਂਡੇ ਧੋਂਦੇ ਆ ਉਹ ਸਵਾਹ ਨਾਲ ਮਾਂਜਿਓ, ਉਹਦੇ ਨਾਲ ਨਾ ਮਾਂਜਿਓ, ਆਹ ਜਿਹੜਾ ਸਾਬਣ ਆ। ਤੇ ਸਵਾਹ ਨਾਲ ਭਾਂਡੇ ਮਾਂਜਿਓ, ਰੋਟੀ ਪਾਣੀ, ਦਾਲ ਸਬਜ਼ੀ ਚੁੱਲ੍ਹੇ ਤੇ ਬਣਾ ਕੇ ਉਹਨੂੰ ਦੇ ਦਿਓ ਇੱਕ ਮਹੀਨਾ। ਹਾਂ। ਫਿਰ ਉਦੋਂ ਬਾਅਦ ਮੈਂ ਮੇਰੇ ਕੋਲ ਆਈਂ ਵੀ ਮਾਤਾ ਕਿੱਦਾਂ ਆ ਤੇ ਕਿੱਦਾਂ ਨਹੀਂ, ਫੇਰ ਮੈਂ ਤੈਨੂੰ ਦੱਸੂਗਾ ਵੀ ਰਿਜ਼ਲਟ ਕੀ ਆਇਆ ਤੇ ਕਿੱਦਾਂ।
ਫੇਰ ਦੱਸੀਂ।
ਉਹ ਵਾਕਿਆ ਵੀ ਉਹ ਕਹਿੰਦਾ ਚੱਲ ਠੀਕ ਆ ਵੀ ਅਸੀਂ ਬਾਕੀ ਨਹੀਂ ਕਰਦੇ ਨਾ ਅਸੀਂ। ਮਾਤਾ ਕਹਿੰਦੀ
ਨਹੀਂ, ਪੁਰਾਣੇ ਸਮੇਂ ਦੇ ਵਿੱਚ ਤਾਂ ਹੀ ਉਹ ਗੱਲਾਂ ਹੁੰਦੀਆਂ ਤੀਆਂ।
ਮਾਤਾ ਕਹਿੰਦੀ ਵੀ ਤੁਸੀਂ ਨਾ ਕਰੋ, ਮੈਨੂੰ ਚੁੱਲ੍ਹਾ ਲਿਆ ਦਿਓ, ਮੈਂ ਆਪਣੇ ਲਈ ਖਾਣਾ ਚੁੱਲ੍ਹੇ ਤੇ ਸਵਾਹ ਨਾਲ ਭਾਂਡੇ ਮਾਂਜ ਕੇ ਧੋ ਲਿਆ ਕਰਨੇ ਆ।
ਹਾਂ।
ਉਹ ਮਾਤਾ ਉਹੀ ਮਹੀਨੇ ਬਾਅਦ ਉਹ ਮੁੰਡਾ ਉੱਥੇ ਡਾਕਟਰ ਕੋਲ ਆਇਆ।
ਹਾਂ।
ਡਾਕਟਰ ਸਾਹਿਬ ਕਹਿੰਦਾ ਤੈਂ ਤਾਂ ਕੋਈ ਦਵਾ ਵੀ ਨਹੀਂ ਦਿੱਤੀ, ਮੇਰੀ ਮਾਤਾ ਤਾਂ ਬੜੀ ਸੋਹਣੀ। ਉਹ ਕਹਿੰਦਾ ਇਹ ਬਿਮਾਰੀ ਦਾ ਘਰ ਆ ਗੈਸ।
ਹੋਰ ਬਿਮਾਰੀ ਦਾ ਘਰ ਆ ਬਾਈ ਇਹ। ਹੁਣ ਗੈਸ ਲੀਕ ਹੋ ਜਵੇ, ਕਿੰਨੀ ਗੰਦੀ ਮੁਸ਼ਕ ਆਉਂਦੀ ਆ।
ਉਹ ਕਹਿੰਦਾ ਮੈਂ ਦੇਸੀ ਡਾਕਟਰ ਆ, ਜੇ ਮੈਂ ਇੰਗਲਿਸ਼ ਡਾਕਟਰ ਹੋਵਾਂ, ਮੇਰੇ ਤੇ ਗੈਸ ਕੰਪਨੀ ਵਾਲੇ ਕੇਸ ਕਰ ਦੇਣਾ ਵੀ ਤੂੰ ਸਾਡੀ ਭੰਡੀ ਕਰਦਾ ਐ। ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਕਹਿੰਦਾ ਮੈਂ ਸਹੀ ਗੱਲ ਕਰੂੰਗਾ ਜਿਹੜੀ ਸਹੀ ਹੈ ਕਹਿੰਦਾ।
ਹਾਂ, ਨਹੀਂ ਭਜਨ, ਉਹੀ ਆ ਨਾ ਗੱਲ, ਮਾੜੀ ਗੈਸ ਲੀਕ ਹੋ ਜਵੇ ਤਾਂ ਕਿੰਨੀ ਸਮੈਲ ਆਉਂਦੀ ਆ। ਤੇ ਆਪਾਂ ਰੋਟੀ ਉਹਦੇ ਪਰ ਸੇਕਦੇ ਆ, ਕੋਈ ਹੈ ਤਾਂ ਗੱਲ, ਖਬਰ ਕਾਹਦੀ ਬਣਦੀ ਆ ਹੁਣ ਇਹ, ਹੈਂ?
ਹੁਣ ਆਪਾਂ ਗੋਬਰ ਗੈਸ
ਕਾਹਦੀ ਬਣਦੀ ਆ? ਗੋਬਰ ਗੈਸ ਦੀ ਬਣਦੀ, ਕਾਹਦੀ ਬਣਦੀ ਹੈ?
ਆਹੋ, ਤੇ ਜਾਣੀ ਘੱਟ ਸੇਕਿਆ ਕਰ ਥੋੜ੍ਹੀ ਜਿਹੀ, ਮਾੜਾ ਜਿਹਾ ਪਰਹੇਜ਼ ਰੱਖਿਆ ਕਰ।
ਪਰਹੇਜ਼ ਤਾਂ ਪੂਰਾ ਰੱਖਿਆ ਵਾ, ਫੁਲਾਉਣੀ ਪੈਂਦੀ ਇੱਥੇ।
ਹੈਂ?
ਫੁਲਾਉਣੀ ਪੈਂਦੀ ਹੈ, ਪਰਹੇਜ਼ ਤਾਂ ਪੂਰਾ ਬਾਈ।
ਇਹਨੇ ਕਿੱਥੇ ਮੰਨਣਾ ਸਾਲੇ ਨੇ, ਮੋਟੀ ਰੋਟੀ ਐਨ ਪੂਰੀ। ਕਈ ਵਾਰ ਤਾਂ ਦੂਆ ਹੀ ਕਿਹੜਾ ਐਮਪੀ ਵਾਲਾ ਦਾ ਕਿਆ ਹੁੰਦਾ, ਟਿੱਕਰ। ਟੱਕਰ ਬਣਾ ਕੇ ਖਾਂਦਾ ਕਈ ਵਾਰੀ ਤਾਂ ਇਹ। ਗਿਆਨੀ ਚੱਲ ਖਾ ਲਾ, ਖਾ ਲਾ ਬਾਈ ਦੋ। ਉਰੀ ਹੁਣ ਅੱਜ ਤਾਂ ਉਰੀ ਚੱਲਣਾ ਆਪਾਂ ਨੇ ਕੋਲੇ ਭਜਨ।
ਹਾਂਜੀ।
ਮੈਂ ਲੈ ਜੂੰ ਪਾ ਕੇ ਡੱਬੇ 'ਚ, ਕੋਈ ਗੱਲ ਨਹੀਂ, ਮੈਂ ਪਕਾ ਵੀ ਲੈ ਜੂੰ ਜੇ ਲੋੜ ਪਈ। ਮੈਨੂੰ ਕਿਆ ਪਤਾ ਹੁਣ, ਰਾਹੁਲ ਨੇ ਤੈਨੂੰ ਦੱਸਿਆ ਨੀ? ਬਸ ਫਿਰ ਆ ਦੀਪੂ ਗਿਆ, ਕਹਿੰਦਾ ਰਾਹੁਲ ਆਉਂਦਾ।
ਰਾਹੁਲ ਨਹੀਂ ਆਉਣਾ। ਉਹ ਵੱਢਣਾ ਹੋਣਾ 10 ਵਿੱਘੇ, ਮੈਂ ਦੇਖ ਕੇ ਆਇਆ ਪਰਲੇ ਪਾਸੇ।
ਆਹੋ, ਇੱਥੇ ਹੀ ਚੱਲਣੀ ਮਸ਼ੀਨਾਂ 'ਚ ਮੰਦਰ ਕੋਲੇ।
ਜੇ ਲੋੜ ਪੈ ਗਈ ਦੋ ਦੋ ਲਾ ਦੇਂਗੇ ਯਾਰ, ਕੁਛ ਨਹੀਂ।
ਆਹੋ, ਚਲੋ ਖਾ ਲਓ ਦੋ ਦੋ ਫਿਰ।
ਸਬਜ਼ੀ ਬਣੀ ਹੋਈ ਹੈ।
ਬਾਈ ਰੋਟੀ ਨੂੰ ਖਾ ਕੇ ਹੈ ਨਾ, ਪਕਾ ਕੇ ਭਜਨ ਬਾਈ ਉਹਨੀ ਰੋਟੀ, ਤਾਂ ਆਪਾਂ ਵੀ ਥੱਲੇ ਆ ਗਏ ਤੇ ਬਾਈ ਮਸ਼ੀਨ ਦੀ ਹੈ ਨਾ ਚੈਨਾਂ ਚੂਨਾਂ ਟਾਈਟ ਕਰਨੇ ਵਾਲੀਆਂ ਤੀਆਂ, ਕੇਰਾਂ ਹੁਣ ਰੈਡੀ ਕਰਕੇ ਦੇਤੀ ਇਹਨਾਂ ਨੂੰ। ਵੀਡੀਓ ਤਾਂ ਵੀਰੇ ਤੁਹਾਨੂੰ ਪਤਾ ਹੀ ਆ ਨਾ, ਭਜਨ ਬਾਈ ਰੋਟੀਆਂ ਬਣਾਉਂਦਾ ਤਾਂ ਵਿੱਚ ਕੰਮ ਕਰਦੇ ਦੀ ਵੀਡੀਓ ਐਤਕੀਂ ਘੱਟੇ ਬਣਦੀ ਆ। ਕਈ ਮੇਰੇ ਵੀਰ ਕਹਿਣਗੇ ਨਾ ਵੀ ਨਿੰਦਰ ਤਾਂ ਬਾਈ ਹੱਥੇ ਨਹੀਂ ਲਾਉਂਦਾ ਹੈਗਾ। ਚਲੋ ਬਾਈ, ਸਿਰ ਮੱਥੇ ਉਹਨਾਂ ਦਾ ਹੁਕਮ ਬਈ। ਫੀਟਰ ਵਾਲੀ ਚੈਨ ਟਾਈਟ ਕਰੀ, ਲੌਕ ਲੂਕ ਚੈੱਕ ਕਰਿਆ ਨਾ, ਐਲੀਵੇਟਰ ਵਾਲੀ ਚੈਨਾਂ ਚੂਨਾਂ ਟਾਈਟ ਕਰਕੇ ਆਇਆ ਨਾ, ਹੁਣ ਤਸੱਲੀ ਕਰਾਤੀ। ਹੁਣ ਚੱਲੇ ਆ ਇਹ ਮੰਦਰ ਕੋਲ ਵੱਢਣਾ, ਬਾਕੀ ਦਿਖਾਉਂਦੇ ਆ ਤੁਹਾਨੂੰ ਖੇਤ 'ਚ ਚੱਲ ਕੇ ਵੀ। आओ जी भाई साहब, क्या हाल है? ठीक। हाँ, ये सुबह तिलक कहाँ से लगा देते हो? मंदिर से?
मंदिर से।
सुबह जाते हो?
सुबह।
ਇਹ ਕਲੋਨੀ ਵਾਲਾ ਮਾਲਕ ਆ ਬਾਈ ਇਹ, ਇਹਨੇ ਸਾਨੂੰ, ਇਹਦੀ ਓ ਕਿਰਪਾ ਜਿਹੜਾ ਸਾਨੂੰ ਫਲੈਟ ਮਿਲਿਆ ਨਾ। बढ़िया यहाँ ना, मजे हैं। हैं? खाना खाया था उस दिन, पराठा खाया था, बढ़िया लगा था?
बढ़िया।
पंजाबी स्टाइल में।
हाँ।
हैं? और क्या खाएगा, किस दिन बनाएं फिर? सबसे पंजाबी खाने में अच्छा क्या लगता तेरे को?
पंजाबी सब्जी।
केड़ी? कौन सी?
पनीर की।
पनीर की? चल ठीक है, पनीर की सब्जी बनाएंगे अब। कब बनाएं बोल?
देखेंगे।
हैं?
देखेंगे।
देखेंगे नहीं, बता फिर किस दिन बनाएं फ्री होके।
पनीर टिक्का बनेगा।
फिर भुर्जी खाएगा कि दूसरा वो खाएगा अपने?
भुर्जी।
तरी वाली?
भुर्जी खाएगा।
ਭੁਰਜੀ ਖਾਏਗਾ। ਭਜਨ ਓਏ, ਕਹਿੰਦਾ ਪਨੀਰ ਵਾਲੀ ਭੁਰਜੀ ਖਿਲਾਉਣੀ ਇਹਨੂੰ ਕਿਸੇ ਦਿਨ, ਹੁਣ ਤੇਰੀ ਜ਼ਿੰਮੇਵਾਰੀ ਐ ਇਹ। ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਰੱਖੀਂ। ਮੈਂ ਕਹਿੰਦਾ ਪਨੀਰ ਦੀ ਭੁਰਜੀ ਖਿਲਾ ਇਹਨੂੰ ਕਿਸੇ ਦਿਨ ਬਣਾ ਕੇ ਯਾਰ।
पनीर का खाना है, पनीर का कि मेथे का?
ਨਾ ਨਾ, ਪਨੀਰ ਦੀ ਖਾਣੀ ਆ।
कि अंडे का, बता दे कौन सा खाना है।
ਆਂਡਾ ਮੀਟ ਨਹੀਂ ਖਾਂਦੇ ਇਹ।
पनीर की खानी है, बना देंगे, वो गल नहीं। कब खानी है, बता देना।
ਜਿਸ ਦਿਨ ਆਪਾਂ ਫ੍ਰੀ ਹੋਏ ਨਾ ਕਦੇ।
जिस दिन फ्री होए, राशन पानी खा के नहीं आना है। राशन पानी घर में नहीं खा के आना।
घर में नहीं खा के आने का, फिर हमारे पास ही खाएगा, ठीक है? हाँ।
पेट है ना, पेट ढीला रखना है, ये ढीला। यहाँ से टाइट कर दूंगा फिर मैं, है नहीं? यहाँ से फिट फाट कर दूंगा मंदिर के पास।
चले?
हाँ, हाँ।
इधर देखेंगे, इधर होता तो चलेंगे।
ਇਹ ਕਹਿੰਦਾ ਗੱਡੀ 'ਤੇ ਬਹਿ ਕੇ, ਚੱਲਦੀ ਗੱਡੀ 'ਤੇ ਬੈਠਣਾ ਹੈ।
हाँ, हाँ।
जिस दिन ये काटेंगे ना अपने बगल वाला जी, फिर तेरे को ऊपर बिठा देंगे।
ਲਓ ਜੀ ਬਾਈ, ਕਰਤੀ ਰਵਾਨਾ ਰਾਣੀ। ਉਧਰ ਮੂਹਰੇ ਆ ਗਿਆ ਦੀਪੂ ਬਾਈ ਵੀ ਆਪਣਾ ਪਹੁੰਚ ਗਿਆ। ਦੇਖਦੇ ਆਂ ਅੱਜ ਕਿਆ ਪੋਜੀਸ਼ਨ ਆ ਕੰਮ ਦੀ। ਆਪਾਂ ਹੁਣ ਮੋਟਰਸਾਈਕਲ ਤੇ ਜਾਵਾਂਗੇ ਇਹਦੇ ਪਿੱਛੇ, ਹੈ ਨਾ। ਤੋ ਲਓ ਜੀ ਬਾਈ, ਬਾਬਾ ਜੀ ਦੀ ਕਿਰਪਾ ਨਾਲ ਲੈ ਕੇ ਬਾਬਾ ਮਹਾਰਾਜ ਦਾ ਨਾਂ ਜੋੜਤਾ ਜੱਕਾ। ਲੋਕਵਨ ਬੀਜ ਆ ਬਾਈ ਇਹ ਵੀ। 7 ਵਿੱਘੇ ਆ ਇਹ। ਇਹ ਵਿੱਚ ਆ ਟੁਕੜੀ ਜੀ, ਉਹ ਖੰਭਿਆਂ ਦੇ ਉਰਾਂ ਉਰਾਂ ਵਿੱਚ ਆ ਗੱਬੇ ਨੇ ਪਿਆਜ਼ ਜੇ ਲਾਏ ਹੋਏ ਆ ਨਾ, ਲੁਕੋ ਕੇ ਲਾਏ ਹੋਏ ਆ। ਟੈਂਕ ਗਿਆ ਭਰ, ਫੁੱਲ ਟੈਂਕ, ਮੌਲੀ ਮਾਰਤਾ ਹਾਰਨ। ਉਹ ਸਾਹਮਣੇ ਬਸ ਆਹ ਦਿੱਕਤ ਆ ਗੁਜਰਾਤ ਦੇ ਵਿੱਚ ਨਾ, ਟੈਂਕ ਦੂਰ ਜਾ ਕੇ ਉਹ ਇੱਕ ਖੇਤ ਪਾਰ ਕਰਕੇ ਟੈਂਕ ਕੱਢ ਕੇ ਆਉਣਾ, ਕਿਤਾ ਵੱਟਾਂ ਬਾਈ ਜ਼ਿਆਦੇ ਹੁੰਦੀਆਂ ਨਾ। ਬਾਕੀ ਲੋਕਵਨ ਬੀਜ ਆ, ਮੌਲੀ ਫਿਰਦਾ ਖਿੱਚੀ ਕੰਮ ਨੂੰ। ਟੈਂਕ ਭਰ ਗਿਆ, ਲੈ ਕੇ ਚੱਲਿਆ ਬਾਈ ਹੁਣ ਆਪਣਾ ਟੈਂਕ ਕੱਢਣ ਨੂੰ। ਆਹ ਵੀ ਵੱਢਣੀ ਆ ਹੁਣ। ਆਹ ਦੇ ਬਾਈ, ਇਹਦੇ ਵਿੱਚ ਨਾ ਥੋੜ੍ਹੀ ਜਿਹੀ ਕਣਕ, ਜਿਵੇਂ ਆਹ ਖੂੰਜਾ ਹਰਾ ਹਨਾ, ਹੁਣ ਉਹਨੇ ਤਾਂ ਕਹਿਣਾ ਖੂੰਜੇ 'ਚ ਲਾ ਦੇ ਕਟਰ। ਹੁਣ ਕਟਰ ਲਾਉਣ ਤੋਂ ਬਾਅਦ ਇਹਦੇ ਵਿੱਚ ਬਾਈ ਇਹਦਾ ਹਰੇ ਦਾ ਤਾਂ ਹੁਣ ਮੱਖੀ ਤਾਂ ਹੁਣ ਇਹ 'ਚ ਆਊਗੀ, ਆਹ ਇਹ ਕਣਕ 'ਚ ਆਈ ਹੋਊਗੀ ਮੱਖੀ ਆ, 100% ਆਈ ਹੋਊਗੀ। ਆਪਾਂ ਐਵੇਂ ਉਹ ਕਰੀ ਜਾਈਏ ਨਾ ਵੀ ਨਹੀਂ ਆਈ, ਤਾਂ ਮੱਖੀ ਬਾਈ ਜ਼ਰੂਰ ਆਈ ਹੋਊ, 100% ਆਈ ਹੋਊਗੀ। ਉਹ ਵੀ ਤੁਹਾਨੂੰ ਦਿਖਾਉਂਦੇ ਆ ਚੱਲ ਕੇ ਮਾਲ ਜਾ ਕੇ, ਹਨਾ। ਬਾਕੀ ਹਰੇ ਦੇ ਵਿੱਚ ਤਾਂ ਬਾਈ ਹੁਣ ਆਹ ਦੇਖੋ, ਜਿਹੜੀਆਂ ਇਹਨਾਂ ਦੇ ਵੱਟਾਂ ਹਨਾ, ਦੂਰੇ ਤੋਂ ਇਕੱਠੀਆਂ ਜਿਹੀਆਂ ਵੱਟਾਂ ਪਾਈਆਂ, ਉਹਦੇ ਕਰਕੇ ਪਾਣੀ ਦੀ ਸੇਮ ਆ ਨਾ ਜਿਹੜੀ ਵੱਟਾਂ ਨੂੰ ਦੇਰ ਤੱਕ ਰਹਿੰਦੀ ਆ ਉਹ। ਜਿਵੇਂ ਅੱਜ ਪਾਣੀ ਲਾਤਾ ਹਨਾ, 4-5 ਦਿਨ ਤੱਕ ਪਾਣੀ ਜਿਹੜਾ ਖੇਤ ਦਾ ਪੱਧਰੇ 'ਚ ਪਾਣੀ ਉਹ ਸੁੱਕ ਜਾਣਾ, ਜਿਹੜੀਆਂ ਵੱਟਾਂ ਉਹ 10-12 ਦਿਨ ਗਿੱਲੀਆਂ ਰਹਿਣਗੀਆਂ। ਉਹਦੇ ਕਰਕੇ ਫਿਰ ਇਹ ਜਿਹੜਾ ਨਾ ਵੱਟਾਂ ਵਾਲਾ ਮਾਲ ਆ, ਇਹ ਇਹਨਾਂ ਦਾ ਹਰਾ ਰਹਿ ਜਾਂਦਾ। ਕੱਲ੍ਹ ਅਸੀਂ ਪੁੱਛਿਆ ਇੱਕ ਬਾਈ ਨੂੰ। ਬਾਕੀ ਲੇਟ ਵਾਲਾ ਕੰਮ ਆ ਜਿਹੜਾ, ਕਣਕ ਬਾਈ ਲੇਟ ਵਾਲੀ ਆ, ਹਜੇ ਤਾਂ ਆਹ ਹਰੀ ਬਹੁਤ ਖੜ੍ਹੀ ਆ, ਬਹੁਤ ਹਰੀ ਆ ਹਜੇ ਤਾਂ ਇਹ। ਇਹ ਤਾਂ ਘੱਟੋ ਘੱਟ ਵੀ 20 ਦਿਨ ਲਊਗੀ ਹੋਰ, ਜਿਹੜੇ ਹਿਸਾਬ ਗੈਲ ਮੌਸਮ ਆ। ਬਾਕੀ ਹੁਣ ਤਾਂ ਪੱਧਰਾ ਹੋ ਗਿਆ ਮੌਸਮ। ਕਣਕ ਠੀਕ ਆ ਬਾਈ ਇਹ ਤੇ ਇਹਨਾਂ ਦੀ ਲੋਕਵਨ ਬੀਜ ਆ ਨਾ ਜਿਹੜਾ, ਲੋਕਵਨ ਬੀਜ ਦਾ ਝਾੜ ਚੰਗਾ, ਇਹ ਟੁਕੜੀ ਆ, ਉਹਦਾ ਥੋੜ੍ਹਾ ਜਿਹਾ ਘੱਟ ਆ, ਲੋਕਵਨ ਦਾ ਠੀਕ ਓਕੇ ਆ ਰਿਪੋਰਟ। ਬਾਕੀ ਅਲੱਗ-ਅਲੱਗ ਏਰੀਏ ਦਾ ਫਰਕ ਹੁੰਦਾ ਨਾ ਬਾਈ। ਹੁਣ ਡੈਮ, ਪਿਛਲੀ ਵੀਡੀਓ ਤੁਸੀਂ ਦੇਖਿਆ, ਡੈਮ ਵਾਲੇ ਏਰੀਏ 'ਚ ਗਏ, ਉੱਥੇ ਬਾਈ ਕਣਕ ਦਾ ਜਮੀ ਪੰਜਾਬ ਵਾਂਗੂ ਹੀ, ਮੰਨ ਲਓ ਜਿਵੇਂ ਆਪਣੇ ਪੰਜਾਬ ਦੇ ਵਿੱਚ ਨਾ ਕਣਕ ਆਪਾਂ ਸੁਕਾ ਕੇ ਵਢਾਉਂਦੇ ਆ, ਉੱਥੇ ਹਰੀ ਵੱਲ ਹੈ ਹੀ ਨਹੀਂ, ਦਿਖਦੀ ਉਹ ਨਹੀਂ। ਮਸ਼ੀਨ ਐ ਸਾਫ਼ ਮਾਲ ਕੱਢਦੀ ਆ, ਉਹੀ ਮਸ਼ੀਨ ਫਿਰ ਟੌਪ ਦੀ ਹੋ ਜਾਂਦੀ ਆ ਹਨਾ। ਬਾਕੀ ਕਰਨਾ ਵਹਿਮ ਦਾ ਵੀਰੇ, ਤੁਹਾਨੂੰ ਪਤਾ ਵਹਿਮ ਦਾ ਤਾਂ ਕੋਈ ਇਲਾਜ ਨਹੀਂ, ਵੀ ਜਿੰਨਾ ਮਰਜ਼ੀ ਕਰੀ ਚਲੋ, ਇਹਦਾ ਤਾਂ ਹੱਲ ਕੋਈ ਹੋ ਹੀ ਨਹੀਂ ਸਕਦਾ ਹਨਾ।
ਬਾਕੀ ਚੱਲੀ ਜਾਵੇ, ਮਹਾਰਾਜ ਦੀ ਕਿਰਪਾ ਕਾ ਚੱਕਾ ਘੁੰਮੀ ਜਾਵੇ। 5-7 ਦਿਨ ਦਾ ਕੰਮ ਆ ਉਰੇ। ਆਹ ਲੋ ਕਿੱਡੇ ਕਿੱਡੇ ਪਲਾਟ ਖਾਲੀ ਪਏ ਆ ਲੈ, ਜਿੱਥੇ ਮਸ਼ੀਨ ਉਹ ਇੱਕ 3 ਵਿੱਘਿਆਂ ਦਾ ਪਲਾਟ ਆ, 7 ਦਾ, ਬਸ ਇਹ ਤੇ ਗਾਂਹ ਫੇਰ ਖਾਲੀ ਹੈ ਤੇ ਗਾਂਹ ਨਹਿਰ ਆ ਗਈ। ਆਏਂ ਆ ਕੰਮ ਐਤਕੀਂ, ਨਹੀਂ ਅੱਗੇ ਕੰਮ ਹੁੰਦਾ ਤਾਂ ਇਕੱਠਾ, ਇੱਕ ਦੋ ਸਾਰੇ ਏਰੀਏ 'ਚ ਕਣਕ ਤੀ ਹਨਾ, ਐਤਕੀਂ ਅੱਧੀ ਕਣਕ ਆ ਬਾਈ, ਅੱਧੀ ਦੇ ਵੀ ਅੱਧੀ, ਤਾਂ ਕਰਕੇ ਉਹ ਹੁੰਦਾ। ਚਲੋ ਠੀਕ ਹੈ ਜੀ, ਵੀਡੀਓ ਥੋੜ੍ਹੀ ਜਿਹੀ ਹੋ ਜਾਂਦੀ ਹੈ ਬੜੀ, ਫਿਰ ਨੈੱਟ ਬਾਈ ਹੈ ਨਹੀਂ, ਸਵਾਦ ਨਹੀਂ ਆਉਂਦਾ, ਫਿਰ ਰਾਤ ਨੂੰ 11-12 ਵੱਜ ਜਾਂਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।